ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਬਹੁਤ ਦੇਖੇ ਹੋਣੇ, ਜਿਵੇਂ ਅਸੀਂ ਕਰਪਸ਼ਨ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ, ਪਰ ਇਹ ਜਿਹੜੀ ਤੁਸੀਂ ਵੀਡੀਓ ਤੁਸੀਂ ਦੇਖ ਰਹੇ ਹੋ, ਬੜੀ ਚਰਚਾ ਦੇ ਵਿੱਚ ਹੈ, ਕਿਉਂਕਿ 42 ਕਰੋੜ ਦਾ ਇਹ ਪੁੱਲ ਹਰ ਪਾਸੇ ਛਾਇਆ ਹੋਇਆ ਹੈ, ਮੀਡੀਆ ਦੇ ਵਿੱਚ ਦੱਬ ਕੇ ਰਿਪੋਰਟ ਹੋ ਰਿਹਾ ਹੈ। ਖਾਸੀਅਤ ਇਹੀ ਹੈ ਵੀ 42 ਕਰੋੜ ਰੁਪਈਆ ਲੱਗ ਗਿਆ ਇਹਨੂੰ ਬਣਾਉਣ ਦੇ ਵਾਸਤੇ, ਉਦੋਂ ਥੋੜ੍ਹੇ ਜਿਹੇ ਸਾਲਾਂ ਤੋਂ ਬਾਅਦ ਹੀ ਲੋੜ ਪੈ ਗਈ 52 ਕਰੋੜ ਰੁਪਈਏ ਦੇ ਨਾਲ ਇਹਨੂੰ ਢਾਉਣ ਦੇ ਵਾਸਤੇ। ਹੁਣ ਗੱਲ ਇਹ ਹੈ ਵੀ ਮੋਦੀ ਦੇ ਸਟੇਟ ਦੇ ਵਿੱਚ ਹੈ, ਉਹ ਸਟੇਟ ਦੇ ਵਿੱਚ ਮੋਦੀ ਦੀ, ਜਿਸ ਦੇ ਵਿੱਚੋਂ ਉਹ ਖੁਦ ਚੁਣ ਕੇ ਪਹਿਲਾਂ ਵਾਰੀ-ਵਾਰੀ ਸੀਐਮ ਬਣਦੇ ਰਹੇ ਤੇ ਉਦੋਂ ਬਾਅਦ ਦੇ ਵਿੱਚ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਤੀਜੀ ਵਾਰੀ ਨੇ। ਪਰ ਸਵਾਲ ਖੜ੍ਹਾ ਇਹ ਹੁੰਦਾ ਕਿ ਠੀਕ ਹੈ, ਇਲਜ਼ਾਮ ਸਿੱਧੀ ਜਿਹੀ ਜ਼ਾਹਿਰ ਜਿਹੀ ਗੱਲ ਹੈ ਵੀ ਲੱਗੂਗਾ ਬਾਈ ਉੱਪਰਲੇ ਲੀਡਰ 'ਤੇ, ਤੇ ਵਿਰੋਧੀ ਧਿਰਾਂ ਜਿਵੇਂ ਕਿ ਕਾਂਗਰਸ ਤਾਂ ਇਹ 'ਤੇ ਵੱਡੇ ਵੱਡੇ ਪੈਕੇਜ ਬਣਾ ਕੇ ਚਲਾ ਰਹੀ ਹੈ, ਬਣਦਾ ਵੀ ਹੈ, ਅਗਲਿਆਂ ਨੇ ਮੌਕਾ ਜਿਹੜਾ ਭੁਨਾਉਣਾ ਹੈਗਾ। ਪਰ ਗੱਲ ਇਹ ਹੈ ਵੀ ਅਜਿਹੀਆਂ ਹਰਕਤਾਂ ਹੋਰ ਕਿੱਥੇ ਕਿੱਥੇ ਹੁੰਦੀਆਂ ਹੋਣੀਆਂ। ਸੜਕਾਂ ਨੂੰ ਲੈ ਕੇ ਅਕਸਰ ਲੋਕ ਰੌਲਾ ਪਾਉਂਦੇ ਰਹਿੰਦੇ ਨੇ ਵੀ ਥੋੜ੍ਹਾ ਸਮਾਂ ਪਹਿਲਾਂ ਬਣੀ ਸੀ, ਫਿਰ ਟੁੱਟ ਗਈ। ਸਾਰੀਆਂ ਨਹੀਂ, ਪਰ ਕਈਆਂ ਦੇ ਤਾਂ ਜ਼ਿਕਰ ਅਸੀਂ ਸੁਣਦੇ ਹੀ ਹਾਂ। ਇਹਨਾਂ ਸਾਰੀਆਂ ਦੇ ਵਿੱਚ ਗੱਲ ਇਹ ਹੈ ਵੀ ਅਜਿਹੇ ਲੋਕ ਜਿਹੜੇ ਇਸ ਵਾਰ ਤਾਂ ਰੌਲਾ ਪੈ ਗਿਆ, ਤੇ ਹੋਰ ਕਿੰਨੇ ਥਾਵਾਂ ਦੇ ਉੱਤੇ ਕਿਹੋ ਜਿਹੀਆਂ ਚੀਜ਼ਾਂ ਹੋਣੀਆਂ। ਸਿਆਸਤਦਾਨਾਂ ਦੀ ਇੱਕ ਗੱਲ ਸਮਝ ਨਹੀਂ ਲੱਗਦੀ ਵੀ ਆਖਰ ਇੰਨਾ ਪੈਸਾ ਲੈ ਕੇ ਕਿੱਥੇ ਜਾਣਾ। ਪਾਰਟੀ ਫੰਡ ਦੇ ਵਾਸਤੇ ਜ਼ਰੂਰ ਲੋੜ ਪੈਂਦੀ ਹੈਗੀ ਸਿਆਸੀ ਦਲਾਂ ਨੂੰ, ਪਰ ਇੰਨਾ ਜ਼ਿਆਦਾ ਉਹਨਾਂ ਦੇ ਨੀਚੇ ਲੱਗ ਜਾਣਾ, ਇਹ ਬੜੀ ਹੈਰਾਨੀ ਦੀ ਗੱਲ ਹੈ। ਹੁਣ ਪਤਾ ਨਹੀਂ ਇਹਨਾਂ ਨੇ ਤਾਂ ਪਾਰਟੀ ਫੰਡ ਦਿੱਤਾ ਜਾਂ ਨਹੀਂ ਦਿੱਤਾ, ਪਰ ਅਫਸਰਸ਼ਾਹੀ ਨੇ ਕਰਪਸ਼ਨ ਤਾਂ ਇਹਦੇ 'ਤੇ ਕਰੀ ਹੈ। ਇਹਦੇ 'ਚ ਤਾਂ ਜਿੰਨੀਆਂ ਵੀ ਮੀਡੀਆ ਰਿਪੋਰਟਸ ਤੁਸੀਂ ਚੱਕ ਲਓ, ਉਹ 'ਚ ਸਾਫ਼ ਤੌਰ 'ਤੇ ਦੇਖਣ ਨੂੰ ਮਿਲਦਾ। ਪਰ ਗੱਲ ਇਹ ਚਿੰਤਾ ਦੀ ਹੈ ਕਿ ਕਿੰਨੇ ਥਾਵੇਂ, ਕਿੰਨੀ ਜਗ੍ਹਾ 'ਤੇ ਇਹੋ ਜਿਹੀਆਂ ਚੀਜ਼ਾਂ ਹੋਣੀਆਂ। ਹੁਣ ਇਸ ਜਿਹੜੇ ਇਹ ਵੀਡੀਓ ਨੇ ਜਾਂ ਫਿਰ ਦੇਖੀਏ ਉੱਥੋਂ ਦੀਆਂ ਤਸਵੀਰਾਂ ਨੇਗੀਆਂ, ਰਿਪੋਰਟਰ ਚੱਕ ਕੇ ਦਿਖਾ ਰਿਹਾ ਹੈਗਾ, ਮਿੱਟੀ ਹੱਥ 'ਚ ਪੈਂਦੀ ਆ ਉਹਦੇ, ਮਿੱਟੀ ਤੇ ਰੋੜੀਆਂ, ਉਹ 'ਚ ਕਿਤੇ ਵੀ ਨਹੀਂ ਲੱਗਦਾ ਵੀ ਕੋਈ ਸੀਮਿੰਟ ਚੱਜ ਨਾਲ ਵਰਤਿਆ ਹੋਊਗਾ। ਇਹਨੂੰ ਇਹਨਾਂ ਨੇ ਝਰਝਰ ਹਾਲਤ 'ਚ ਡਿਕਲੇਅਰ ਕਰਤਾ, ਉਦੋਂ ਬਾਅਦ ਦੇ ਵਿੱਚ ਹੁਣ ਇਹਨੂੰ ਢਾਉਣਾ ਹੈ, 52 ਕਰੋੜ ਰੁਪਈਆ ਲੱਗਣਾ, ਫਿਰ ਦੁਬਾਰੇ ਫਿਰ ਨਵਾਂ ਬਣਨਾ ਹੈ। ਪਰ ਗੱਲ ਤਾਂ ਇਹ ਹੈ ਵੀ ਜਿੰਨਾ ਵੀ ਪੈਸਾ ਇਹਦੇ 'ਤੇ ਖਰਾਬ ਹੋਇਆ, ਕੀ ਉਹਦੀ ਭਰਪਾਈ ਉਸ ਕੰਟਰੈਕਟ ਲੈਣ ਵਾਲੀ ਕੰਪਨੀ ਤੇ ਉਸ ਸਮੇਂ ਦੇ ਅਫਸਰਾਂ ਤੋਂ ਹੋਊਗੀ? ਕਿਉਂਕਿ ਬਣਦਾ ਤਾਂ ਇਹੀ ਹੈ। ਹੁਣ ਜੇਕਰ ਮੋਦੀ ਨੇ ਵਿਰੋਧੀਆਂ ਦੇ ਸਵਾਲਾਂ ਤੋਂ ਬਚਣਾ ਹੈ, ਤਾਂ ਉਹਦੇ ਵਾਸਤੇ ਤਾਂ ਇਹੀ ਹੈ ਵੀ ਜਾਂ ਤਾਂ ਉਹ ਇਸ ਚੀਜ਼ ਨੂੰ ਕਿਤੇ ਨਾ ਕਿਤੇ ਲਾ ਦੇ ਅੱਗੇ ਕਿ ਬਈ ਇਹਦੀ ਤੁਸੀਂ ਰਿਕਵਰੀ ਕਰੋ, ਨਹੀਂ ਤਾਂ ਫਿਰ ਸਿਆਸਤ ਨੂੰ ਲੈ ਕੇ ਲੋਕਾਂ ਦਾ ਜਿਸ ਤਰ੍ਹਾਂ ਦੇ ਨਾਲ ਭਰੋਸਾ ਪਹਿਲਾਂ ਉੱਠਿਆ ਹੋਇਆ ਹੈ, ਉਸੇ ਤਰ੍ਹਾਂ ਦੇ ਨਾਲ ਇਸ ਵਾਰੀ ਨਿਸ਼ਾਨੇ 'ਤੇ ਮੋਦੀ ਹੈ। ਤੇ ਨਾਲ ਹੀ ਜੇ ਕਿਹਾ ਜਾਵੇ ਕਿ ਅੱਗੇ ਤਾਂ ਮੈਂ ਵੀ ਖੈਰ ਕਹਿਣਾ ਹੁੰਦਾ ਵੀ ਸਿਆਸਤਦਾਨਾਂ ਦਾ ਕੀ ਕਸੂਰ, ਨੀਚੇ ਵਾਲੇ ਜ਼ਿਆਦਾ ਕਈ ਵਾਰੀ ਕਰ ਜਾਂਦੇ ਨੇ। ਪਰ ਗੱਲ ਤਾਂ ਇਹ ਹੈ ਵੀ ਫਿਰ ਇਹਨਾਂ ਨੂੰ ਚਾਬੀ ਵੀ ਇਸ ਕਰਕੇ ਫੜਾਈ ਹੋਈ ਹੈ ਲੋਕਾਂ ਨੇ ਰਖਵਾਲੀ ਦੀ, ਤਾਂ ਕਿ ਇਹ ਲੋਕ ਇਹ 'ਤੇ ਨਿਗਾਹ ਰੱਖ ਸਕਣ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ, ਜ਼ਰੂਰ ਕਮੈਂਟ ਕਰਕੇ ਰਾਏ ਦਿਓ। ਪਰ ਗੱਲ ਇਹ ਹੈ ਵੀ ਤੁਹਾਡੇ ਆਸੇ-ਪਾਸੇ ਵੀ ਕੀ ਅਜਿਹੀਆਂ ਚੀਜ਼ਾਂ ਹੈਗੀਆਂ ਨੇ, ਕਮੈਂਟ ਕਰਕੇ ਰਾਏ ਜ਼ਰੂਰ ਦਿਓ, ਦੱਸਿਓ ਜ਼ਰੂਰ, ਕਿਉਂਕਿ ਇਹਨਾਂ ਲੋਕਾਂ ਤੱਕਰ ਇਹ ਬਹੁਤ, ਜੇ ਦੇਖਿਆ ਜਾਵੇ ਆਮ ਤੌਰ 'ਤੇ ਸਿਆਸਤਦਾਨ ਜਦੋਂ ਤੁਸੀਂ ਕਮੈਂਟ ਕਰਦੇ ਹੋ, ਏਜੰਸੀਆਂ ਨੇ ਜਿਹੜੀਆਂ ਉਹ ਲਗਾਤਾਰ ਪੜ੍ਹਦੀਆਂ ਨੇ ਤੇ ਸੁਣਦੀਆਂ ਨੇ ਹੈਗੀਆਂ। ਪਰ ਗੱਲ ਇਹ ਹੈ ਵੀ ਆਖਰਕਾਰ ਇਹਨਾਂ 'ਤੇ ਹੀਲਾ ਕਿਉਂ ਨਹੀਂ ਕਰਦੇ, ਸਮਝ ਨਹੀਂ ਲੱਗਦਾ। ਪੜ੍ਹ ਕੇ ਪਤਾ ਨਹੀਂ ਤਾਂ ਸਵਾਦ ਲੈਣਾ ਜਾਣਦੇ ਨੇ। ਪਰ ਗੱਲ ਇਹ ਹੈ ਵੀ ਜਿੱਥੇ ਵੀ ਇਸ ਤਰ੍ਹਾਂ ਦੀ ਹੋਵੇ, ਉਹਦਾ ਹੋ ਹੱਲਾ ਜ਼ਰੂਰ ਮਚਾਇਆ ਕਰੋ। ਜਿਵੇਂ ਇਸ ਵਾਰੀ ਇਹ ਹੋ ਹੱਲਾ ਮਚਿਆ, ਤਾਂ ਉਦੋਂ ਬਾਅਦ ਦੇ ਵਿੱਚ ਇਹ 'ਤੇ ਚਰਚਾ ਤਾਂ ਸ਼ੁਰੂ ਹੋਈ ਹੈ ਤੇ ਅੱਗੇ ਨੂੰ ਚਾਰ ਵਾਰੀ ਡਰਨਗੇ ਤਾਂ ਸਹੀ। ਹੱਲ ਪਤਾ ਆਪਾਂ ਨੂੰ ਵੀ ਕਿੰਨਾ ਕੁ ਇਸ ਚੀਜ਼ਾਂ ਨੂੰ ਲੈ ਕੇ ਹੁੰਦਾ, ਪਰ ਕੋਸ਼ਿਸ਼ ਹੈ ਜਿਹੜੀ ਉਹ ਇਹੀ ਹੁੰਦੀ ਆ ਹਰ ਵਾਰੀ ਦੀ ਵੀ ਜਦੋਂ ਇਹੋ ਜਿਹਾ ਕੋਈ ਮਸਲਾ ਉੱਠੇ, ਉਹਨੂੰ ਦੱਬ ਕੇ ਉਛਾਲੋ, ਕਿਉਂਕਿ ਜਿੰਨਾ ਉਛਲੂਗਾ ਅੱਗੇ ਨੂੰ ਡਰਨਗੇ ਇਹ ਤਾਂ ਹੀ ਲੋਕ।